ਅੱਜ ਬਹੁਤ ਵੱਡਾ ਇਤਿਹਾਸਕ ਦਿਨ ਹੈ। ਸਾਡੇ ਆਜ਼ਾਦੀ ਦੇ ਸਮੇਂ ਜਿਹੜੇ ਸ਼ਹੀਦ ਹੋਏ ਕਾਲਿਆਂ ਵਾਲੇ ਖੂਹ ਤੇ, ਉਹਨਾਂ ਸ਼ਹੀਦਾਂ ਦਾ ਅੱਜ ਦਿਨ ਜਿਹੜਾ ਉਹ ਅਸੀਂ ਮਨਾ ਰਹੇ, ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਆ ਭੇਟ ਕੀਤੀ ਹੈ। ਫੌਜ ਦੇ ਜਵਾਨਾਂ ਨੇ, ਅਸਾਂ ਸਾਰਿਆਂ ਨੇ ਰਲ ਕੇ ਉਹਨਾਂ ਨੂੰ ਯਾਦ ਕੀਤਾ। ਸਾਡਾ ਫਰਜ਼ ਬਣਦਾ ਕਿ ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਪਾਇਆ, ਬਹੁਤ ਸਾਰੇ ਪੰਜਾਬ ਦੇ ਅੰਦਰ ਵੱਖ-ਵੱਖ ਥਾਵਾਂ ਤੇ ਸਾਡੇ ਸ਼ਹੀਦ ਨੇ ਔਰ ਬਹੁਤ ਸਾਰੇ ਇਦਾਂ ਦੇ ਸ਼ਹੀਦ ਵੀ ਨੇ ਜਿੱਦਾਂ ਇਸ ਕਾਲੇ ਵਾਲੇ ਖੂਹ ਨੂੰ ਉਦੋਂ ਲੱਭਿਆ ਗਿਆ, ਪਤਾ ਨਹੀਂ ਸੀ ਪਹਿਲਾਂ ਕਿਸੇ ਨੂੰ, ਪਰ ਉਸ ਸਮੇਂ ਜਿਹੜੀ ਕਮੇਟੀ ਸੀਗੀ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਉਪਰਾਲਾ ਕਰਕੇ ਖੂਹ ਦੀ ਉਸਾਰੀ ਕੀਤੀ, ਫਿਰ ਇਹ ਗੁਰੂ ਘਰ ਬਣਾਇਆ। ਇਹ ਵੀ ਇੱਕ ਬਹੁਤ ਵੱਡਾ ਉਦਮ ਲਾ ਲਓ ਸਾਡੇ ਅਜਨਾਲੇ ਦੇ ਭਾਈਚਾਰੇ ਦਾ ਕਿ ਸ਼ਹੀਦਾਂ ਦੀ ਯਾਦ ਦੇ ਵਿੱਚ ਇੰਨਾ ਵਧੀਆ ਗੁਰੂ ਘਰ ਬਣਾਇਆ ਕਿ ਇੱਥੇ ਸੱਤੇ ਦਿਨ ਹੀ ਬਹੁਤ ਸੰਗਤ ਜਿਹੜੀ ਆਉਂਦੀ ਹੈ, ਸ਼ਹੀਦਾਂ ਨੂੰ ਯਾਦ ਵੀ ਕਰਦੀ ਆ, ਮੱਥਾ ਵੀ ਟੇਕਦੇ ਆ, ਫੰਕਸ਼ਨ ਵੀ ਹੁੰਦੇ ਆ। ਸੋ ਮੈਂ ਵੱਲੋਂ ਉਹਨਾਂ ਨੂੰ ਆਪਣੇ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਉਹ ਸ਼ਰਧਾਂਜਲੀ ਦੇਣ ਵਾਸਤੇ ਆਇਆ ਸੀਗਾ। ਅਸੀਂ ਫੰਕਸ਼ਨ ਤੇ ਥੋੜਾ ਵੱਡਾ ਰੱਖਿਆ ਸੀ ਕਿਉਂਕਿ ਮੀਂਹ ਆ ਗਿਆ, ਬਰਸਾਤ ਬਹੁਤ ਪੈ ਰਹੀ ਹੈ, ਪਰ ਫਿਰ ਵੀ ਸ਼ਹਿਰ ਦੇ ਸਾਡੀ ਕਮੇਟੀ ਦੇ ਗੁਰੂ ਘਰ ਦੇ ਬਹੁਤ ਸਾਰੇ ਅਹੁਦੇਦਾਰ ਆਏ ਆ, ਸਾਡੇ ਸਾਰੇ ਫੌਜ ਦੇ ਜਵਾਨ ਆਏ ਆ। ਸੋ ਇਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਆ ਮਾਣ ਵੀ ਮਹਿਸੂਸ ਹੁੰਦਾ ਔਰ ਇਹਨਾਂ ਤੋਂ ਸਿੱਖਿਆ ਵੀ ਜਿਹੜੀ ਲੈਣੀ ਬਣਦੀ ਆ, ਜਾਂ ਮੈਂ ਤਾਂ ਖੁਦ ਲੈਂਦਾ ਕਿ ਸ਼ਹੀਦਾਂ ਦਾ ਸੁਪਨਾ ਜਿਹੜਾ, ਦੇਸ਼ ਆਜ਼ਾਦ ਹੋ ਗਿਆ, ਪੰਜਾਬ ਵੀ ਆਜ਼ਾਦ ਹੋ ਗਿਆ, ਪਰ ਅਜੇ ਕੁਝ ਚੀਜ਼ਾਂ ਜਿਹੜੀਆਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੋ ਅਜੇ ਕਰਨਾ ਸੀਗਾ, 75 ਸਾਲ ਚ ਰਾਜ ਕਰਨ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ 75 ਸਾਲ ਰਾਜ ਕੀਤਾ, ਉਹ ਨਹੀਂ ਕਰ ਸਕੀਆਂ। ਉਹ ਸ਼ਹੀਦਾਂ ਦੇ ਸੁਪਨੇ ਸੀਗੇ ਕਿ ਹਰ ਇੱਕ ਨੂੰ ਚੰਗਾ ਘਰ ਮਿਲੇ, ਹਰ ਇੱਕ ਨੂੰ ਐਜੂਕੇਸ਼ਨ ਮਿਲੇ, ਹਰ ਇੱਕ ਨੂੰ ਜਿਹੜਾ ਜੌਬ ਮਿਲੇ, ਹਰ ਇੱਕ ਦੇ ਘਰ ਹੋਣ, ਮਤਲਬ ਉਹਨੂੰ ਬੋਲਣ ਦੀ ਆਜ਼ਾਦੀ ਹੋਵੇ। ਇਹ ਚੀਜ਼ਾਂ ਅਜੇ ਕਰਨੀਆਂ ਬਾਕੀ ਆ ਔਰ ਸਾਡੀ ਸਰਕਾਰ ਇਹ ਚੀਜ਼ਾਂ ਜਿਹੜੀ ਕਰ ਰਹੀ ਆ, ਕਿਉਂਕਿ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਓਥ ਲਈ ਸੀਗੀ। ਬੀਤੇ ਕੱਲ ਵੀ ਸੁਨਾਮ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡਾ ਇੱਕ ਇਤਿਹਾਸ ਜਿਹੜਾ ਸਿਰਜਿਆ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਕੇ ਆਏ। ਸੋ ਸਾਡੀ ਸਰਕਾਰ ਜਿਹੜੀ ਆ ਮਾਨ ਸਾਹਿਬ ਦੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਸ਼ਹੀਦਾਂ ਦੇ ਜਿਹੜੇ ਸੁਪਨੇ ਸੀਗੇ ਕਿ ਭਾਰਤ ਕਿੱਦਾਂ ਦਾ ਹੋਵੇ, ਪੰਜਾਬ ਕਿੱਦਾਂ ਦਾ ਹੋਵੇ, ਅਸੀਂ ਉਹਨੂੰ ਸਿਰਜਣ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਹਾਂ। ਜਿਹੜਾ ਜੇ 2.75 ਸਾਲ ਸਰਕਾਰ 'ਚ ਰਹਿੰਦੇ ਆ, ਅਸੀਂ ਬਹੁਤ ਸਾਰੇ ਉਹ ਕੰਮ ਕਰਾਂਗੇ ਜੋ ਸ਼ਹੀਦ ਸੋਚਦੇ ਸੀਗੇ। ਬਹੁਤ ਸਾਰੇ ਕੰਮ ਅਸੀਂ ਕੀਤੇ ਆ, ਬਾਕੀ ਕੰਮ ਜਿਹੜੇ ਆ ਸ਼ਹੀਦਾਂ ਦੀ ਸੋਚ ਦੇ ਕੰਮ, ਉਹਨਾਂ ਦੇ ਸੁਪਨੇ ਜਿਹੜੇ, ਉਹਨਾਂ ਨੂੰ ਸਾਕਾਰ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਇਸ ਕਰਕੇ ਮੈਂ ਅੱਜ ਇੱਥੇ
ਮੰਤਰੀ ਸਾਹਿਬ, ਬੜੇ ਲੰਮੇ ਸਮੇਂ ਤੋਂ ਇਹਨਾਂ ਦੀ ਮੰਗ ਚੱਲ ਰਹੀ ਹੈ ਕਿ ਰਸਤਾ ਨਹੀਂ ਹੈਗਾ, ਜਿਹੜਾ ਰਸਤਾ ਹੈ ਆਉਣ ਵਾਸਤੇ, ਸੰਗਤਾਂ ਆਉਂਦੀਆਂ ਨੇ ਵੱਡੇ ਪੱਧਰ ਪਰ ਰਸਤਾ ਨਹੀਂ ਹੈਗਾ ਉਹਨਾਂ।
ਇਹਦਾ ਰਸਤਾ ਜਿਹੜਾ ਮੈਂ ਪਿਛਲੇ ਸਾਲ ਦੇਸ਼ ਦੇ ਰੱਖਿਆ ਰਾਜ ਮੰਤਰੀ ਦੇ ਨਾਲ ਇਹਦੇ ਬਾਰੇ ਚ ਗੱਲ ਕੀਤੀ ਹੈ। ਮੈਂ ਉਹਨਾਂ ਨੂੰ ਮਨਾਇਆ। ਹੁਣ ਮੈਂ ਦੁਬਾਰਾ ਟਾਈਮ ਲੈ ਕੇ ਜਾ ਰਿਹਾ ਫਿਰ ਕਿ ਇਹਦਾ ਰਸਤਾ ਜਿਹੜਾ ਇੱਧਰੋਂ ਥਾਣੇ ਵਾਲੇ ਪਾਸਿਓਂ ਨਾਲ ਨਾਲ ਮਤਲਬ ਜਿਹੜਾ ਆ ਜੇ ਤੇ ਸਾਡਾ ਇਹ ਗੁਰੂ ਘਰ ਜਿਹੜਾ ਮਤਲਬ ਸਮਝ ਲਓ ਕਿ ਇੱਕ ਲੋਕਾਂ ਦੀ ਬਹੁਤ ਵੱਡਾ
ਮੰਤਰੀ ਸਾਹਿਬ, ਇਹਦੀ ਕੇਂਦਰ ਸਰਕਾਰ
ਨਹੀਂ, ਨਹੀਂ, ਕੇਂਦਰ ਸਰਕਾਰ ਦਊਗੀ ਇਹਦੀ, ਮਤਲਬ ਕਿਉਂਕਿ ਇਹ ਛਾਉਣੀ ਆ, ਇਹਦਾ ਰਸਤਾ ਛਾਉਣੀ ਆ, ਰੱਖਿਆ ਮੰਤਰਾਲੇ ਤੋਂ ਬਿਨਾਂ ਇਹਦਾ ਰਸਤਾ ਨਹੀਂ ਮਿਲ ਸਕਦਾ, ਜੋ ਕੋਈ ਮਰਜ਼ੀ ਕਹੀ ਜਾਵੇ। ਜਿੰਨਾ ਚਿਰ ਤੱਕ ਰੱਖਿਆ ਮੰਤਰਾਲੇ ਨੇ ਡਿਸਾਈਡ ਨਾ ਕੀਤਾ, ਓਨਾ ਚਿਰ ਤੱਕ ਰਸਤਾ ਨਹੀਂ ਮਿਲੂਗਾ। ਔਰ ਮੈਂ ਜਦੋਂ ਰੱਖਿਆ ਰਾਜ ਮੰਤਰੀ ਜੀ ਨਾਲ ਗੱਲ ਕੀਤੀ ਸੀ ਤੇ ਮੈਨੂੰ ਉਹਨਾਂ ਨੇ ਬੜਾ ਪੋਜ਼ਿਟਿਵ ਹੰਗਾਰਾ ਦਿੱਤਾ ਸੀਗਾ, ਪਰ ਨਾਲ ਉਹਨਾਂ ਨੇ ਮੈਨੂੰ ਕਿਹਾ ਕਿ ਮੰਤਰੀ ਸਾਹਿਬ, ਇਹਦਾ ਇੱਕ ਬੜਾ ਲੰਬਾ ਪ੍ਰੋਸੀਜਰ ਹੈ, ਕਿਉਂਕਿ ਫੌਜ ਜਦੋਂ ਇਦਾਂ ਦੇ ਕੋਈ ਡਿਸੀਜਨ ਕਰਦੀ ਹੈ, ਉਹਨੇ ਕਈ ਚੀਜ਼ਾਂ ਜਿਹੜੀਆਂ ਵੇਖਣੀਆਂ ਹੁੰਦੀਆਂ, ਇੰਨਾ ਮਤਲਬ ਸੌਖਾ ਨਹੀਂ ਹੈ। ਪਰ ਮੈਨੂੰ ਲੱਗਦਾ ਕਿ ਮੈਂ ਕਰਾ ਲੂੰਗਾ। ਮੈਨੂੰ ਲੱਗਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਹਿੰਮਤ ਦਊਗਾ ਤੇ ਇਹਨਾਂ ਸ਼ਹੀਦਾਂ ਨੂੰ ਇਹ ਸਭ ਤੋਂ ਵੱਡਾ ਇੱਕ ਇਹ ਵੀ ਇੱਕ ਵੱਡੀ ਸ਼ਰਧਾਂਜਲੀ ਕਿ ਉਹਨਾਂ ਦੇ ਘਰ ਨੂੰ ਆਉਣ ਲਈ, ਉਹ ਖੂਹ ਤੇ ਆਉਣ ਲਈ ਇੱਕ ਚੰਗਾ ਰਸਤਾ ਜਿਹੜਾ ਅਸੀਂ ਦੇ ਸਕੀਏ।
ਹੋਰ ਮੰਗ ਜੀ ਕਮੇਟੀ ਦੀ ਕਿ ਇਸ ਜਿਹੜਾ ਖੂਹ ਹੈ, ਇਹਦੀ ਯਾਦਗਾਰ ਬਣਾਈ ਜਾਵੇ ਵਧੀਆ ਤਰੀਕੇ ਦੇ ਨਾਲ।
ਮੇਰੇ ਕੋਲ ਕਮੇਟੀ ਨੇ ਇਹ ਮੰਗ ਨਹੀਂ ਕੀਤੀ। ਜਿੱਥੇ ਆਪਾਂ ਬੈਠੇ ਹਾਂ, ਕਮੇਟੀ ਨੇ ਮੈਨੂੰ ਕਿਹਾ ਸੀਗਾ ਕਿ ਇੱਥੇ ਡਿਸਪੈਂਸਰੀ ਬਣਾਉਣੀ ਹੈ, ਉਹਦੇ ਲਈ ਮੈਂ ਪੈਸੇ ਦਿੱਤੇ ਆ। ਆਹ ਡਿਸਪੈਂਸਰੀ ਲਗਭਗ ਬਣ ਕੇ ਤਿਆਰ ਹੋ ਗਈ ਆ। ਇਹ ਖੂਹ ਤੇ ਗੁਰੂ ਘਰ, ਇਸ ਗੁਰੂ ਘਰ ਦੀ ਕਮੇਟੀ ਜੋ ਮੇਰੀ ਡਿਊਟੀ ਲਾਊਗੀ, ਜੇ ਇਹਦੀ ਯਾਦਗਾਰ ਬਣਾਉਣ ਲਈ ਕੁਝ ਹੋਰ ਵੀ ਕਰਨਾ ਪਿਆ, ਆਪਾਂ ਆਪਣੀ ਕਮੇਟੀ ਦੇ ਨਾਲ ਬੈਠ ਕੇ ਡਿਸਕਸ ਕਰਾਂਗੇ। ਜੋ ਕਮੇਟੀ ਵਾਲੇ ਕਹਿਣਗੇ ਇਹਨੂੰ ਹੋਰ ਵੀ ਚੰਗਾ ਰੂਪ ਦੇਣਾ, ਤੇ ਉਹ ਆਪਾਂ ਕਰਾਂਗੇ, ਕੋਈ ਗੱਲ ਨਹੀਂ। ਮੈਂ ਆਪਣੇ ਅਖਤਿਆਰੀ ਫੰਡ ਚੋਂ ਜੋ ਇਹ ਕਹਿਣਗੇ ਆਪਾਂ ਮਦਦ ਕਰਾਂਗੇ, ਆਪਾਂ ਵਧੀਆ ਯਾਦਗਾਰ ਬਣਾਵਾਂਗੇ, ਕਿਉਂ ਨਹੀਂ?
ਸਰਕਾਰ ਵੀ ਵੈਸੇ ਸ਼ਹੀਦਾਂ ਦੇ ਜਿਹੜੇ ਅਜਿਹੇ ਸ਼ਹੀਦ ਆ, ਉਹਨਾਂ ਦੇ ਪ੍ਰਤੀ
ਨਹੀਂ, ਨਹੀਂ, ਅਸੀਂ ਤੇ ਹਰ ਥਾਂ ਤੇ ਜੀ ਸ਼ਹੀਦਾਂ ਦੇ, ਦੇਖੋ ਪਿੰਡਾਂ ਦੇ ਵਿੱਚ ਅਸੀਂ ਲੱਭ ਲੱਭ ਕੇ ਕਿੱਥੇ 65 ਦੀ ਜੰਗ ਵਾਲੇ, 71 ਦੀ ਜੰਗ ਵਾਲੇ, ਕਾਰਗਿਲ ਦੀ ਜੰਗ ਵਾਲੇ ਜਿਹੜੇ ਸਾਡੇ ਸ਼ਹੀਦ ਹੋਏ ਆ, ਨਾਇਕ ਹੋਏ ਆ, ਉਹਨਾਂ ਦੀ ਯਾਦ ਦੇ ਵਿੱਚ ਗੇਟ ਬਣਾ ਰਹੇ, ਕਿਤੇ ਲਾਇਬ੍ਰੇਰੀ ਬਣਾ ਰਹੇ, ਕਿਤੇ ਸਟੇਡੀਅਮ ਬਣਾ ਰਹੇ। ਇਹ ਸਾਡਾ ਮਤਲਬ ਡਿਸੀਜਨ ਹੈ ਕੈਬਨਿਟ ਦਾ ਜਦੋਂ ਦੀ ਸਰਕਾਰ ਬਣੀ।
ਮੰਤਰੀ ਸਾਹਿਬ, ਬੜੀਆਂ ਯਾਦਗਾਰੀ ਚੀਜ਼ਾਂ ਨਿਕਲੀਆਂ ਸੀ ਇੱਥੋਂ, ਪਰ ਅੱਜ ਤੱਕ ਵੀ ਇਹਨਾਂ ਕੋਲ, ਕਮੇਟੀ ਕੋਲ ਨਹੀਂ ਹੈਗੀਆਂ। ਇਹਨਾਂ ਕੋਲ ਮੰਗ ਹੈ ਕਿ ਉਹਨਾਂ ਨੂੰ ਇੱਥੇ ਪ੍ਰੋਵਾਈਡ ਕਰਵਾਇਆ ਜਾਵੇ, ਲੋਕ ਆਉਣ ਜਾਣ ਵਾਲੇ ਦਰਸ਼ਨ ਕਰ ਸਕਣ।
ਡਿਸਪਲੇ ਕੀਤਾ ਜਾਵੇ ਤੇ ਲੋਕ ਦੇਖ ਸਕਣ।
ਕੋਈ ਗੱਲ ਨਹੀਂ, ਆਪਾਂ ਇਹ ਜਿਹੜਾ ਮਸਲਾ ਹੈ ਆਪਾਂ ਕਮੇਟੀ ਦੇ ਨਾਲ ਡਿਸਕਸ ਕਰਕੇ ਜਿਹਨੂੰ ਵੀ ਕਹਿਣਾ ਪਊਗਾ ਉਹ ਆਉਣੀਆਂ ਚਾਹੀਦੀਆਂ। ਉਹ ਵਾਕਿਆ ਹੀ ਲੋਕਾਂ ਨੂੰ ਉਹਦੇ ਦਰਸ਼ਨ ਜਿਹੜੇ ਆ ਕਰਨੇ ਚਾਹੀਦੇ ਆ। ਉਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਕਿੱਦਾਂ ਕਰਨੀ, ਆਪਾਂ ਸਰਕਾਰ ਨਾਲ ਬੈਠ ਕੇ ਡਿਸਕਸ ਕਰਕੇ ਉਹ ਕਰ ਲਾਂਗੇ। ਕੋਈ ਗੱਲ ਨਹੀਂ, ਕਰਾ ਲਾਂਗੇ ਆਪਾਂ, ਜੋ ਕਮੇਟੀ ਕਹੂਗੀ ਕਰ ਲਾਂਗੇ। Okay, okay.
Sir, ਅੱਜ ਦੇ ਦਿਨ ਬਾਰੇ ਦੱਸ ਦਿਓ।
ਦੇਖੋ, ਇਹਦੀ ਬੈਕਗ੍ਰਾਉਂਡ 'ਚ ਸਾਨੂੰ ਥੋੜ੍ਹਾ ਕੁ ਜਾਣਾ ਪਏਗਾ ਬਰੀਫ। 1857 'ਚ ਫਸਟ ਵਾਰ ਆਫ ਇੰਡੀਪੈਂਡੈਂਸ ਹੋਈ ਹੈ। ਉਹਦਾ ਜਿਹੜਾ ਮੋਢੀ ਸੀ, ਕਹਿੰਦੇ ਆ, ਉਹ ਮੰਗਲ ਪਾਂਡੇ ਸੀਗਾ, ਮੇਰਠ 'ਚੋਂ, ਜਿਹਨੇ ਜਿਹੜੇ ਉਸ ਵੇਲੇ ਫੌਜ 'ਚ ਕਾਰਤੂਸ ਯੂਜ਼ ਕਰਦੇ ਸੀ, ਉਹ ਗਾਂ ਤੇ ਸੂਰ ਦੇ ਗਰੀਸ ਨਾਲ ਲਿਬੜੇ ਹੁੰਦੇ ਸੀ। ਉੱਧਰੋਂ ਵਿਦਰੋਹ ਸ਼ੁਰੂ ਹੋਇਆ ਤੇ ਉਹਦੀ ਫੈਲਦੀ ਫੈਲਦੀ ਚਿੰਗਾਰੀ ਸਾਰੇ ਹਿੰਦੁਸਤਾਨ 'ਚ ਫੌਜ 'ਚ ਫੈਲ ਗਈ।
ਇਹ ਜਿਹੜਾ ਕਾਲਿਆਂ ਵਾਲਾ ਖੂਹ ਦਾ ਸੰਬੰਧ ਹੈਗਾ, ਇਹ ਉਸੇ ਆਜ਼ਾਦੀ ਦੀ ਲੜਾਈ ਦਾ ਇੱਕ ਪੱਖ ਹੈ। 30 ਜੁਲਾਈ 1857 ਚ ਇੱਥੇ ਲਾਹੌਰ ਵਿੱਚ 26 ਨੇਟਿਵ ਇਨਫੈਂਟਰੀ ਇਹ ਸਟੇਸ਼ਨ ਸੀ। ਇਹਨਾਂ ਨੇ ਜਿਸ ਤਰ੍ਹਾਂ ਬਾਕੀ ਜਗ੍ਹਾ ਤੇ ਫੌਜ ਨੇ ਵਿਦਰੋਹ ਕੀਤਾ, ਇਹਨਾਂ ਨੇ ਵੀ ਵਿਦਰੋਹ ਕੀਤਾ। ਪਰ ਉਸ ਵੇਲੇ ਸਾਰੇ ਉੱਧਰੋਂ ਜਿਹੜੇ ਫੌਜੀ ਸੀਗੇ, ਉਹਨਾਂ ਨੇ ਡਿਜ਼ਰਟ ਕਰਤੀ ਲਾਹੌਰ ਦੀ ਜਿਹੜੀ ਉਹਨਾਂ ਦੀ ਯੂਨਿਟ ਜਿੱਥੇ ਸੀਗੀ ਮੀਆਂ ਮਾਰ। ਉਹ 30 ਅਗਸਤ ਨੂੰ, 30 ਜੁਲਾਈ ਨੂੰ ਉਹਨਾਂ ਨੇ ਉੱਧਰੋਂ ਜਦੋਂ ਅਬੰਡਨ ਕੀਤੀ ਤੇ ਉਹ ਪੈਦਲ ਉੱਧਰੋਂ ਰਾਵੀ ਦੇ ਕਿਨਾਰੇ ਕਿਨਾਰੇ ਲਾਹੌਰ ਤੋਂ ਤੁਰ ਕੇ ਤੇ ਇੱਥੇ ਪਹੁੰਚ ਗਏ ਅਜਨਾਲੇ ਦੇ ਕੋਲ। ਅਜਨਾਲੇ ਕੋਲ ਜਦੋਂ ਪਹੁੰਚੇ ਤੇ ਇੱਥੇ ਡਿਪਟੀ ਕਮਿਸ਼ਨਰ ਫਰੈਡਰਿਕ ਕੂਪਰ ਨੂੰ ਖਬਰ ਆ ਗਈ, ਇਤਲਾਹ ਆ ਗਈ ਸੀਆਈਡੀ ਰਾਹੀਂ ਕਿ ਇੱਥੇ ਉਹ ਫੌਜੀ ਜਿਹੜੇ ਨੇ ਲਾਹੌਰ ਤੋਂ ਇੱਧਰ ਆ ਗਏ। ਉਹਨਾਂ ਨੇ ਇੱਥੇ ਬਾਲ ਘਾਟ ਤਾਂ ਸੀਗਾ ਨਾਂ, ਅੱਜ ਕੱਲ੍ਹ ਬਾਲਵੇ ਦਰਿਆ ਹੈਗਾ ਪਿੰਡ ਦਾ ਨਾਂ। ਇੱਥੇ ਉਹਨਾਂ ਨੇ ਪੁਲਿਸ ਦੀ, ਲੋਕਲ ਐਡਮਿਨਿਸਟ੍ਰੇਸ਼ਨ ਦੀ ਹੈਲਪ ਨਾਲ, ਘੁੜਸਵਾਰਾਂ ਦੀ, ਪਿੰਡ ਦੀ ਮਦਦ ਨਾਲ ਉੱਥੇ ਸਾਰੇ ਫੌਜੀ ਘੇਰ ਲਏ। 150 ਫੌਜੀ ਤੇ ਉੱਥੇ ਮਾਰ ਦਿੱਤਾ ਉਹਨਾਂ ਨੇ। ਲੜਾਈ ਹੋਈ ਜੋ ਵੀ ਸੀਗਾ। 35 ਫੌਜੀ ਰਾਵੀ 'ਚ ਹੜ੍ਹ ਆਇਆ ਦਾ ਸੀਗਾ, ਇਹ ਦਿਨਾਂ 'ਚ ਤੁਹਾਨੂੰ ਪਤਾ ਹੜ੍ਹ ਹੁੰਦਾ, ਇਹੀ ਦਿਨਾਂ ਦੀ ਗੱਲ ਹੈ, ਉਹ ਰੁੜ੍ਹ ਗਏ। ਉੱਧਰੋਂ ਫਿਰ 282 ਉਹਨਾਂ ਨੇ ਫੜ ਕੇ ਤੇ ਇੱਥੇ ਅਜਨਾਲਾ ਪੁਲਿਸ ਸਟੇਸ਼ਨ ਵਿੱਚ ਟੈਂਪਰੇਰੀ ਜੇਲ੍ਹ ਬਣਾਈ ਤੇ ਇੱਕ ਛੋਟੀ ਜਿਹੀ ਜੇਲ੍ਹ ਬਣਾਈ ਤਹਿਸੀਲ ਦੇ ਇੱਕ ਕਮਰੇ ਵਿੱਚ। ਅਗਲੇ ਦਿਨ ਪਹਿਲੀ ਤਰੀਕ ਨੂੰ, 1 ਅਗਸਤ ਨੂੰ ਉੱਥੇ ਆਪਣਾ ਡਿਪਟੀ ਕਮਿਸ਼ਨਰ ਨੇ ਹੁਕਮ ਕੀਤਾ ਕਿ ਇਹਨਾਂ ਨੂੰ ਗੋਲੀ ਨਾਲ ਮਾਰ ਦਿੱਤਾ। ਜੇਲ੍ਹ ਚੋਂ ਜਿਹੜੀ ਟੈਂਪਰੇਰੀ ਬਣਾਈ ਸੀ ਪੁਲਿਸ ਸਟੇਸ਼ਨ ਅਜਨਾਲਾ ਵਿੱਚ, ਉੱਧਰੋਂ ਬੰਦੇ ਲਿਆ ਕੇ ਤੇ ਉਹਨਾਂ ਦੇ ਸਿਰਾਂ ਤੇ ਗੋਲੀਆਂ ਮਾਰੀਆਂ। ਉਹ ਜਦੋਂ ਗਿਣਤੀ ਕਰੀ ਜਾਂਦੇ ਸੀ, ਨਾਲ ਨਾਲ ਲਿਖੀ ਜਾਂਦੇ ਸੀ, 237 ਬੰਦੇ ਹੋਏ। ਉਹ ਕਹਿੰਦੇ ਵੀ ਬਾਕੀ ਬੰਦੇ ਲਿਆਓ। ਬਾਕੀ ਬੰਦੇ ਜਦੋਂ ਲੱਭਣ ਗਏ ਤਹਿਸੀਲ 'ਚ ਤੇ 45 ਬੰਦੇ, ਛੋਟਾ ਜਿਹਾ ਕਮਰਾ ਸੀਗਾ, ਉਹ ਸਾਹ ਘੁੱਟ ਕੇ ਹੀ ਮਰ ਗਏ। ਗਰਮੀ ਇੰਨੀ ਸੀ, ਭੁੱਖੇ ਤਿਹਾਣੇ। ਉਹ ਫਿਰ ਸਮੱਸਿਆ ਹੋਈ, ਉਹਨਾਂ ਨੇ ਘਸੀਟ ਕੇ ਲਿਆਂਦਾ ਉੱਥੇ, 282 ਦੇ 82 ਇਕੱਠੇ ਕਰ ਲਏ ਉੱਥੇ। ਫਿਰ ਕਹਿੰਦੇ ਜੀ ਇਹਨਾਂ ਦਾ ਸੰਸਕਾਰ ਵਗੈਰਾ, ਕਹਿੰਦਾ ਸੰਸਕਾਰ ਕੀ? ਕਿਸੇ ਨੇ ਕਿਹਾ ਜੀ ਇੱਥੇ ਖੂਹ ਹੈਗਾ, ਇਹ ਕਾਲਿਆਂ ਵਾਲਾ ਖੂਹ ਸੀਗਾ, ਇਹਦੇ 'ਚ 282 ਦੇ 282 ਸੁੱਟ ਕੇ ਤੇ ਉੱਤੇ ਉਹਨਾਂ ਨੇ ਉਹਨਾਂ ਨੂੰ ਮਿੱਟੀ ਨਾਲ ਪੂਰ ਦਿੱਤਾ। ਤੇ ਅਸੀਂ
ਤੁਸੀਂ ਸਰ ਐਸਡੀਐਮ ਵੀ ਰਹੇ ਹੋ ਔਰ ਤੁਹਾਨੂੰ ਉਦੋਂ ਵੀ ਇੱਥੇ ਕੰਮ ਕਰਨ ਨੂੰ ਮੌਕਾ ਮਿਲਿਆ, ਬਾਅਦ 'ਚ ਤੁਸੀਂ ਲਿਟਰੇਚਰ ਵੀ ਲੱਭਿਆ 2005 ਦੇ ਵਿੱਚ। ਉਸ ਦੇ ਬਾਰੇ ਦੱਸੋ ਕਿ ਕਿੰਨਾ ਕੁ
ਮੈਂ ਦੱਸ, ਮੈਂ 93 ਤੋਂ ਲੈ ਕੇ 95 ਤੱਕ ਅਜਨਾਲੇ ਵਿੱਚ ਸਬ ਡਿਵੀਜ਼ਨਲ ਮੈਜਿਸਟ੍ਰੇਟ ਰਿਹਾ। ਉਸ ਵੇਲੇ ਮੈਨੂੰ ਕਿਸੇ ਅਫਸਰ ਨੇ ਚੰਡੀਗੜ੍ਹੋਂ ਕਿਹਾ ਕਿ ਵੀ ਇੱਥੇ ਕਾਲਿਆਂ ਵਾਲਾ ਖੂਹ ਹੈਗਾ, ਉਹਦੇ ਬਾਰੇ ਚ ਸਾਨੂੰ ਥੋੜ੍ਹਾ ਕੁ ਲਿਖ ਕੇ ਭੇਜੋ ਹਿਸਟਰੀ। ਮੈਂ ਇੱਥੇ ਆ ਕੇ ਦੋ ਤਿੰਨ ਵਾਰੀ, ਮੈਂ ਪਹਿਲੋਂ ਵੀ ਆਇਆ ਸੀਗਾ, ਮੱਥਾ ਟੇਕ ਗਿਆ ਸੀਗਾ, ਪਰ ਕਿਸੇ ਨੂੰ ਕੋਈ ਇੰਨਾ ਵਿਸਤ੍ਰਿਤ ਤਰੀਕੇ ਨਾਲ ਪਤਾ ਨਹੀਂ ਸੀ, ਇਹਦੀ ਡਿਟੇਲਸ ਨਹੀਂ ਸੀ ਪਤਾ। ਮੈਂ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਲਾਇਬ੍ਰੇਰੀ ਜਾ ਕੇ ਲਿਟਰੇਚਰ ਲੱਭ ਕੇ ਉਹਦੇ ਚੋਂ ਫਿਰ ਉਹਨਾਂ ਨੂੰ ਕੁਝ ਲਿਖ ਕੇ ਭੇਜਿਆ।
ਮੇਰੇ ਖਿਆਲ ਤਿੰਨ ਚਾਰ ਪੇਜ ਦਾ ਹੋਣਾ, ਉਸ ਵੇਲੇ ਰਾਈਟ ਅਪ ਭੇਜ ਦਿੱਤਾ। ਪਰ ਪੁਰਾਣੀ ਗੱਲਾਂ, ਫਿਰ ਅਸੀਂ ਵੀ ਆਪਣੀ ਜੌਬ 'ਚ ਬੜੇ ਬਿਜ਼ੀ ਹੋ ਗਏ। ਇੱਥੇ ਬਾਈ ਇਲੈਕਸ਼ਨ ਸੀ, ਇੱਥੇ ਹੜ੍ਹ ਆਇਆ ਸੀ ਤੇ ਬੜਾ ਬੁਰਾ ਹਾਲ ਸੀ ਅਜਨਾਲੇ 'ਚ ਉਸ ਵੇਲੇ। ਐਨੀਵੇ, ਉਹ ਪਤਾ ਨਹੀਂ ਕਾਗਜ਼ ਕਿੱਥੇ ਗਏ, ਪਰ 2005 ਵਿੱਚ ਮੈਂ ਇੱਥੇ ਐਡੀਸ਼ਨਲ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜਦੋਂ ਆਇਆ, ਉਸ ਵੇਲੇ ਇੱਥੇ ਅੰਮ੍ਰਿਤਸਰ ਹੈਰੀਟੇਜ ਕਲਚਰ ਵੀਕ ਮਨਾਇਆ ਜਾਂਦਾ ਸੀ। ਉਹਦਾ ਫਿਰ ਅਸੀਂ ਇੱਕ ਬਰੋਸ਼ਰ ਤਿਆਰ ਕਰਨ ਦੀ ਮੇਰੀ ਜ਼ਿੰਮੇਵਾਰੀ ਲੱਗੀ। ਉਹ ਬਰੋਸ਼ਰ ਮੈਂ ਤਿਆਰ ਕੀਤਾ, ਉਹਦੇ 'ਚ ਇਸ ਕਾਲਿਆਂ ਵਾਲੇ ਖੂਹ ਦੀ ਮੈਂ ਹਿਸਟਰੀ ਫਿਰ ਦੁਬਾਰਾ ਮੈਂ ਪੜ੍ਹ ਕੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ, ਤੇ ਦੁਬਾਰਾ ਉਹ ਹਿਸਟਰੀ ਦਾ ਇੱਕ ਛੋਟਾ ਜਿਹਾ ਬਰੋਸ਼ਰ 'ਚ ਜਿੰਨਾ ਕੁ ਆ ਸਕਦਾ ਹੈ, ਇੱਕ ਡੇਢ ਪੈਰਾ ਮੈਂ ਲਿਖਿਆ ਹੋਇਆ। ਲੇਕਿਨ ਫਿਰ ਤੁਹਾਨੂੰ ਪਤਾ ਹੈ, ਨੌਕਰੀਆਂ ਜਿੱਥੇ ਜਾਓ ਉੱਥੇ ਦੇ ਹੋ ਜਾਂਦੇ ਹੋ। ਫਿਰ ਮੈਂ ਹੋਰ ਜਦੋਂ 2022 ਚ ਮੈਂ ਫ੍ਰੀ ਹੋਇਆ ਆਪਣੇ ਸਰਕਾਰੀ ਕੰਮਾਂ ਚੋਂ, ਫਿਰ ਮੈਂ ਡਿਸਾਈਡ ਕੀਤਾ ਕਿ ਵੀ ਇਹ ਜਿਹੜਾ ਜਗ੍ਹਾ ਹੈਗੀ ਹੈ, ਇਹਨੂੰ ਸਾਨੂੰ ਫੌਜ ਰਾਹੀਂ ਸਲਾਮੀ ਦਵਾਉਣੀ ਚਾਹੀਦੀ ਹੈ। ਤਾਂ ਅਸੀਂ 2023 ਤੋਂ ਇਹ ਕੰਮ ਸ਼ੁਰੂ ਕੀਤਾ ਹੈ। ਫੌਜ ਇੱਥੇ ਆ ਕੇ ਹਰ ਸਾਲ ਸਲਾਮੀ ਦਿੰਦੀ ਹੈ। ਇਸ ਵੇਲੇ 8 ਮਦਰਾਸ ਜਿਹੜੀ ਹੈਗੀ ਹੈ, ਉਹ ਆ ਕੇ ਸਲਾਮੀ ਦਿੰਦੀ ਹੈ। BSF ਦੇ ਆਉਂਦੇ ਨੇ, ਐਕਸ ਸਰਵਿਸਮੈਨ ਆਉਂਦੇ ਨੇ, ਫਰੀਡਮ ਫਾਈਟਰਸ ਆਉਂਦੇ ਨੇ, ਲੋਕਲ ਜਿਹੜੇ ਹੈਗੇ ਆ ਉਹ ਆਉਂਦੇ, ਕੁਝ ਡਾਕਟਰਸ, ਕੁਝ ਹਿਸਟੋਰੀਅਨਸ, ਇਹ ਵੀ ਆਉਂਦੇ ਆ ਇੱਥੇ। ਸੋ ਇਸ ਤਰ੍ਹਾਂ ਅਸੀਂ ਇਹਨਾਂ ਨੂੰ ਸੋਚਿਆ ਕਿ ਵੀ ਇਹ ਦਿਨ ਇੱਥੇ ਅਸੀਂ ਕਮੈਮੋਰੇਟ ਕਰਾਂਗੇ।
Thank you, thank you.
ਦੇਸ਼ ਦੀ ਆਜ਼ਾਦੀ ਵਾਸਤੇ ਪਹਿਲੀ ਬਗਾਵਤ 1857 ਦੇ ਵਿੱਚ ਜਿਹੜੀ ਬਗਾਵਤ ਹੋਈ ਆ, ਉਸ ਬਗਾਵਤ ਦੇ 282 ਸ਼ਹੀਦ ਜਿਹੜੇ ਆ ਉਹ ਮਾਰ ਕੇ ਅੰਗਰੇਜ਼ਾਂ ਵੱਲੋਂ ਬੜੀ ਬੇਰਹਿਮੀ ਦੇ ਨਾਲ ਉਹਨਾਂ ਦਾ ਮਾਰ ਕੇ ਉਹਨਾਂ ਨੂੰ ਤੇ ਆਹ ਜਿਹੜਾ ਖੂਹ ਪਿੱਛੇ ਵੇਖ ਰਹੇ, ਉਸ ਖੂਹ ਦੇ ਵਿੱਚ ਉਹਨਾਂ ਨੂੰ ਦਫਨਾਇਆ ਗਿਆ ਸੀ। ਔਰ ਉਹਨਾਂ ਦੀ 1 ਅਗਸਤ ਨੂੰ ਉਹਨਾਂ ਦੀ ਜਿਹੜੀ ਆ ਉਹ ਬਰਸੀ ਜਿਹੜੀ ਆ ਹਰ ਸਾਲ ਹੀ ਮਨਾਈ ਜਾਂਦੀ ਆ। ਪਿਛਲੇ ਸਾਲ ਵੀ ਆਰਮੀ ਵੱਲੋਂ ਮਨਾਈ ਗਈ ਸੀ। ਇਸ ਵਾਰ ਆਰਮੀ ਵੱਲੋਂ ਔਰ ਸਾਡੀ ਪੰਜਾਬ ਗਵਰਨਮੈਂਟ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਵੱਲੋਂ ਸਾਂਝੇ ਤੌਰ ਤੇ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ ਔਰ ਆਪਣੀ ਸ਼ਰਧਾਂਜਲੀ ਜਿਹੜੀ ਇਹਨਾਂ ਨੂੰ ਇੱਥੇ ਦਿੱਤੀ ਗਈ ਹੈ।
ਸਰਕਾਰ ਵੱਲੋਂ ਮੰਗ ਕੀਤੀ ਗਈ ਸੀ ਰਸਤੇ ਦੀ ਤੁਹਾਡੇ ਵੱਲੋਂ?
ਸਰਕਾਰ ਕੋਲੋਂ ਅਸੀਂ ਮੰਗ ਕਰਦੇ ਹਾਂ ਭਈ ਇਹ ਜਿਹੜਾ ਸਥਾਨ ਹੈ, ਇਸ ਸਥਾਨ ਨੂੰ ਰਸਤੇ ਦੀ ਬਹੁਤ ਵੱਡੀ ਪ੍ਰੋਬਲਮ ਆ। ਇਹ ਸਥਾਨ ਬਹੁਤ ਵੱਡਾ ਆ। ਇੱਥੇ ਬਾਹਰੋਂ ਦੂਰੋਂ ਸਾਰੀਆਂ ਸਟੇਟਾਂ ਤੋਂ ਲੋਕ ਜਿਹੜੇ ਆ, ਉਹ ਜਦੋਂ ਇਸ 282 ਸ਼ਹੀਦਾਂ ਦੇ ਸਥਾਨ ਦਾ ਸੁਣਦੇ ਆ ਇਤਿਹਾਸ, ਤੇ ਫਿਰ ਉਹ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੇ ਆ। ਪਰ ਇੱਥੇ ਰਸਤੇ ਦੀ ਬੜੀ ਵੱਡੀ ਪ੍ਰੋਬਲਮ ਹੈ, ਸਿਰਫ 4 ਕੁ ਫੁੱਟ ਦਾ ਰਸਤਾ ਇਸ ਸਥਾਨ ਨੂੰ ਆਉਂਦਾ। ਸਰਕਾਰ ਵੱਲੋਂ ਤੇ ਆਰਮੀ ਅਫਸਰਾਂ ਵੱਲੋਂ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਸ ਸਥਾਨ ਨੂੰ ਜਿਹੜਾ ਖੁੱਲ੍ਹਾ ਰਸਤਾ ਜਿਹੜਾ ਉਹ ਦਿੱਤਾ ਜਾਵੇ, ਤਾਂ ਕਿ ਆਉਣ ਵਾਲੀਆਂ ਸੰਗਤਾਂ ਜਿਹੜੀਆਂ ਉਹ ਇੱਥੇ ਬੇਝਿਜਕ ਹੋ ਕੇ ਤੇ ਬੜੇ ਆਰਾਮ ਦੇ ਨਾਲ ਇੱਥੋਂ ਤੱਕ ਉਹਨਾਂ ਦੇ ਕਨਵੀਨਸ ਆ ਸਕਣ। ਔਰ ਨਾਲ ਦੀ ਨਾਲ ਹੀ ਜਿਹੜਾ ਸਥਾਨ ਹੈ, ਇਸ ਸਥਾਨ ਦੀ ਜਿਹੜੀ ਆ ਬਿਲਡਿੰਗ ਬਣੀ ਹੈ, ਜਿੰਨਾ ਕਿ ਇਹਨੂੰ ਡਿਵੈਲਪ ਕੀਤਾ, ਇਹ ਸਾਰੀਆਂ ਇੱਥੋਂ ਲੋਕਲ ਸੰਗਤਾਂ ਨੇ ਆਪਣੇ ਲੈਵਲ ਤੇ ਕੀਤਾ। ਔਰ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਸ ਸਥਾਨ ਨੂੰ ਡਿਵੈਲਪ ਕਰਨ ਵਾਸਤੇ ਫੰਡ ਦਿੱਤੇ ਜਾਣ, ਸਰਕਾਰੀ ਫੰਡ ਦਿੱਤੇ ਜਾਣ, ਤਾਂ ਕਿ ਸਰਕਾਰ ਨੂੰ ਇੱਕ ਰਾਸ਼ਟਰੀ ਪੱਧਰ ਤੇ ਜਿਹੜਾ ਇਹ ਸ਼ਹੀਦਾਂ ਦਾ ਜਿਹੜਾ ਸਥਾਨ ਆ, ਇਹ ਵਰਲਡ ਦੇ ਵਿੱਚ ਇਹਦਾ ਜਿਹੜਾ ਨਾਂ ਜਾਵੇ। ਔਰ ਨਾਲ ਦੀ ਨਾਲ ਹੀ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਜਿਹੜਾ ਇਸ ਸਥਾਨ ਦੇ ਵਿੱਚੋਂ ਬਹੁਤ ਸਾਰਾ ਸਮਾਨ ਨਿਕਲਿਆ ਸੀਗਾ, ਉਹ ਜਿਹੜੀ ਰਾਸ਼ਟਰ ਦੀ ਸੰਪਤੀ ਆ, ਉਸ ਸਮੇਂ ਦੇ 2014 ਦੇ ਡੀਸੀ ਸਾਹਿਬ ਨੇ ਉਹ ਇੱਕ ਲਿਸਟਡ ਕੀਤੀ ਸਾਰੀ, ਔਰ ਉਹ ਸਮਾਨ ਜਿਹੜਾ ਉਹ ਇੱਥੇ ਇੱਕ ਮਿਊਜ਼ੀਅਮ ਬਣਾ ਕੇ ਉਹਦੇ ਵਿੱਚ ਡਿਸਪਲੇ ਕੀਤਾ ਜਾਵੇ, ਤਾਂ ਕਿ ਜਿਹੜੀਆਂ ਸੰਗਤਾਂ ਦੂਰੋਂ ਨੇੜਿਓਂ ਆਉਂਦੀਆਂ ਨੇ ਦਰਸ਼ਨ ਕਰਨ ਵਾਸਤੇ, ਉਹ ਕਈ ਵਾਰ ਸਾਨੂੰ ਪੁੱਛਦੀਆਂ ਵੀ ਆ, ਪਰ ਉਹ ਸਮਾਨ ਸਾਡੇ ਕੋਲ ਨਾ ਹੋਣ ਦਾ ਕਰਕੇ ਅਸੀਂ ਉਹ ਕਿਸੇ ਨੂੰ ਵਿਖਾ ਨਹੀਂ ਸਕਦੇ। ਸਿਰਫ ਉਹਨਾਂ ਦੇ ਜਿਹੜੇ ਫੋਟੋਗ੍ਰਾਫਸ ਨੇ ਉਹੀ ਅਸੀਂ ਵਿਖਾਉਂਦੇ ਆ, ਔਰ ਪਰ ਉਹ ਸਮਾਨ ਜਿਹੜਾ ਉਹ ਇੱਥੇ ਖੂਹ ਦੇ ਉੱਤੇ ਡਿਸਪਲੇ ਕੀਤਾ ਜਾਵੇ, ਇਹ ਸਾਡੀ ਸਰਕਾਰ ਤੋਂ ਪੁਰਜ਼ੋਰ ਮੰਗ ਹੈ।